ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਆਜੋ, ਅੱਜ ਆਪਾਂ ਤੁਹਾਡੇ ਫਾਇਦੇ ਲਈ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ। ਦੇਖੋ, ਜਿਹੜੇ ਵੀਰ ਨੈਸਲੇ ਨੂੰ, ਨੈਸਲੇ ਡੇਅਰੀ ਨੂੰ ਦੁੱਧ ਪਾਉਂਦੇ ਨੇ ਨਾ, ਉਹ ਨੈਸਲੇ ਡੇਅਰੀ ਆ ਪ੍ਰੋਡਕਟ ਫ੍ਰੀ ਲਾਉਂਦੀ ਆ। ਦੇਖ ਲਓ, ਆ ਗੈਸ, ਗੋਬਰ ਗੈਸ ਏ ਆ, ਨੈਸਲੇ ਡੇਅਰੀ ਵਾਲੇ ਫ੍ਰੀ ਲਾਉਂਦੇ ਨੇ ਬਿਲਕੁਲ। ਆ ਦੇਖ ਲਓ, ਠੀਕ ਹੈ, ਇੱਕ ਰੁਪਈਆ ਨਹੀਂ ਖਰਚਾ ਉਹਦੇ ਤੋਂ ਲੈਂਦੇ ਜਿਹੜੇ ਜਿਹੜੇ ਗਾਹਕ ਉਹਨਾਂ ਨੂੰ ਦੁੱਧ ਪਾਉਂਦੇ ਨੇ। ਠੀਕ ਹੈ, ਆ ਦੇਖ ਲਓ, ਆ ਉਹਨਾਂ ਦਾ ਮੀਟਰ ਹੈ, ਜਦੋਂ ਗੈਸ ਬਣ ਗਈ ਇਹਦੇ ਤੋਂ ਪਤਾ ਲੱਗ ਜੂ, ਹਰੀ ਜਿਹੀ ਲਾਈਟ ਜਗ ਪੂਗੀ। ਤੇ ਆ ਸਾਡੇ ਪਿੰਡ 'ਚ ਤਿੰਨ ਚਾਰ ਲਾ ਕੇ ਗਏ ਨੇ, ਆ ਤੁਹਾਨੂੰ ਦਿਖਾ ਦੇਣਾ ਸਾਰਾ ਮੈਂ। ਤੇ ਇੱਕ ਰੁਪਈਆ ਨਹੀਂ ਇਹਦੇ ਲੱਗਾ, ਸਾਰਾ ਕੰਪਨੀ ਦਾ ਖਰਚਾ ਨਾ, ਆਪਾਂ ਬਾਅਦ 'ਚ ਵੀ ਨਹੀਂ ਦੇਣਾ ਕੋਈ ਵੀ। ਸਿਰਫ ਆਪਾਂ ਦੋ ਸਾਲ ਲਈ ਲਗਾਤਾਰ ਉਹਨਾਂ ਨੂੰ ਦੁੱਧ ਪਾਉਣਾ ਵਾ, ਠੀਕ ਹੈ, ਕਿਉਂਕਿ ਹੁਣ ਸਿਲੰਡਰ ਬਹੁਤ ਜ਼ਿਆਦਾ ਮਹਿੰਗੇ ਹੋ ਗਏ ਨੇ। ਤੇ ਜੇ ਕਿਸੇ ਭੈਣ ਭਰਾ ਦਾ ਫਾਇਦਾ ਹੁੰਦਾ ਤੇ ਆਪਦਾ ਕਰਵਾ ਲਓ। ਜਿਹੜੇ ਭਰਾ ਨੈਸਲੇ ਨੂੰ ਦੁੱਧ ਪਾਉਂਦੇ ਨੇ, ਉਹ ਮੰਗ ਕਰੋ, ਉਹ ਵੀ ਲਵਾਓ। ਉਹਦੇ 'ਚ ਗੋਹਾ ਪਾਉਣਾ ਵਾ ਕਿ ਉੱਥੋਂ ਘੁਲ ਕੇ ਸਾਰਾ ਇਹਦੇ ਵਿੱਚ ਦੀ ਜਾ ਕੇ ਤੇ ਆਹ ਆਪੇ ਆਵੇ ਫੁੱਲੀ ਜਾਂਦਾ ਜਿਵੇਂ ਜਿਵੇਂ ਵਿੱਚ ਗੈਸ ਬਣੀ ਜਾਂਦੀ, ਠੀਕ ਹੈ। ਤੇ ਵੇਸਟੇਜ ਉੱਧਰ ਨਿਕਲੀ ਜਾਣੀ, ਇੱਧਰ ਆ ਭਰ ਕੇ ਤੇ ਆਪੇ ਖੇਤਾਂ 'ਚ ਤੁਰਿਆ ਜਾਣਾ ਅੱਗਾ। ਤੇ ਜਦੋਂ ਗੈਸ ਬਣ ਗਈ, ਹਫ਼ਤੇ ਕੁ ਦੇ ਵਿੱਚ ਗੈਸ ਬਣਨੀ ਸ਼ੁਰੂ ਹੋ ਜਾਂਦੀ, ਚੱਲਣ ਲੱਗ ਪੈਂਦੀ ਗੈਸ ਚੁੱਲ੍ਹਾ, ਠੀਕ ਹੈ। ਚੁੱਲ੍ਹਾ ਚੱਲਾ ਸਾਰਾ ਕੁਝ ਦੇ ਕੇ ਜਾਂਦੇ ਨੇ। ਫਿਰ ਇਹਨੇ ਵਿੱਚ ਦੀ ਪੈਪ ਦੀ ਉੱਥੋਂ ਆਪਾਂ ਬਟਨ ਨੱਪ ਦੇਣਾ ਜਿਹੜਾ ਮੀਟਰ ਦਿਖਾਇਆ ਤੁਹਾਨੂੰ, ਤੇ ਆਹ ਪੈਪ ਜਾਂਦੀ ਗਾਂਹ ਘਰਾਂ ਨੂੰ। ਬਹੁਤ ਵਧੀਆ ਚੀਜ਼ ਹੈ, ਜਿਹੜੇ ਭਰਾ ਲਾਉਂਦੇ ਜੇ, ਦੁੱਧ ਪਾਉਂਦੇ ਜੇ ਨੈਸਲੇ ਨੂੰ, ਉਹ ਸਾਰੇ ਭਰਾ ਆਪੋ ਆਪਦੇ ਲਵਾ ਲਓ, ਬਿਲਕੁਲ ਕੋਈ ਖਰਚਾ ਨਹੀਂ ਹੈਗਾ। ਤੇ ਅੱਗੇ ਸ਼ੇਅਰ ਜ਼ਰੂਰ ਕਰਿਆ ਜੇ, ਹੋਰ ਵੀ ਦੋਸਤਾਂ ਮਿੱਤਰਾਂ ਤੱਕ, ਆਪਣੇ ਭਰਾਵਾਂ ਤੱਕ ਜ਼ਰੂਰ ਪਹੁੰਚ ਜੇ ਤੇ ਹੋਰ ਵੀ ਕੋਈ ਭਰਾ ਇਹਦਾ ਫਾਇਦਾ ਲੈ ਸਕੇ, ਠੀਕ ਹੈ। ਇੰਨੀ ਕੁ ਮੇਰੀ ਬੇਨਤੀ ਤੁਹਾਨੂੰ, ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਤੇ ਬਹੁਤ ਕਾਮਯਾਬ ਹੈ, ਕਿਉਂ ਇੱਕ ਦੋ ਤਿੰਨ ਆਪਣੇ ਪਿੰਡ 'ਚ ਲਾਏ ਨੇ, ਦੂਜੇ ਦੋ ਚੱਲਦੇ ਪਏ ਨੇ, ਇੱਕ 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 ਦੋ ਨੇ ਉਹ ਚੱਲ ਪਏ ਨੇ। ਇਹ ਲੇਟ ਲੱਗਾ ਸੀ, ਇਹ ਥੋੜ੍ਹਾ ਜਿਹਾ ਅਜੇ ਭਰਿਆ ਨਹੀਂ ਗੈਸ ਨਾਲ, ਇਹ ਨਹੀਂ ਅਜੇ ਚਾਲੂ ਹੋਇਆ। ਸਿਰਫ ਨੈਸਲੇ ਨੂੰ ਦੁੱਧ ਪਾਉਣ ਵਾਲੇ ਵੀਰਾਂ ਨੂੰ ਇਹ ਸਹੂਲਤ ਮਿਲਦੀ ਏ। ਜਿਹੜੇ ਕਿਸੇ ਹੋਰ ਡੇਅਰੀ ਨੂੰ ਪਾਉਂਦੇ ਨੇ, ਉਹਨਾਂ ਦਾ ਨਹੀਂ ਮੈਨੂੰ ਪਤਾ, ਉਹਨਾਂ ਬਾਰੇ ਜਾਣਕਾਰੀ ਹੈ ਨਹੀਂ। ਇਹ ਸਿਰਫ ਨੈਸਲੇ ਵਾਲੇ ਲਾ ਕੇ ਦਿੰਦੇ ਨੇ ਆਪਦੇ ਕੋਲੋਂ, ਠੀਕ ਹੈ। ਬਿਲਕੁਲ ਫ੍ਰੀ ਹੈ, ਕੋਈ ਖਰਚਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਠੀਕ ਹੈ। ਤੇ ਆਹ ਦੇਖ ਲਓ, ਜੇ ਤੁਸੀਂ ਵੀ ਮੇਰੇ ਭਰਾ ਪਾਉਂਦੇ ਜੇ ਦੁੱਧ ਤੇ ਆਪਦਾ ਇਹ ਲਵਾ ਸਕਦੇ ਜੇ, ਬਹੁਤ ਵਧੀਆ ਚੀਜ਼ ਹੈ, ਕਿਉਂਕਿ ਬਹੁਤ ਜ਼ਿਆਦਾ ਮਹਿੰਗਾਈ ਹੋ ਚੁੱਕੀ। ਚਲੋ ਕੋਈ ਨਾ ਕੋਈ ਖਰਚਾ ਤਾਂ ਆਪਣਾ ਨਿਕਲਦਾ ਹੀ ਹੈ, ਬਚਤ ਹੁੰਦੀ ਹੈ, ਠੀਕ ਹੈ। ਤੇ ਮੇਰੇ ਭਰਾ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ, ਮਿਲਦੇ ਆ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਹਾਂਜੀ ਦੋਸਤੋ, ਦੱਸਿਓ ਆਪੋ ਆਪਦੇ ਨਾਲੇ ਕਮੈਂਟਾਂ ਦੇ ਵਿੱਚ ਵਿਚਾਰ, ਕਿਵੇਂ ਲੱਗਿਆ ਜੁਗਾੜ ਤੁਹਾਨੂੰ? ਤੇ ਸਾਨੂੰ ਤਾਂ ਬਹੁਤ ਵਧੀਆ ਲੱਗਾ। ਤੁਸੀਂ ਵੀ ਆਪੋ ਆਪਦੇ ਵਿਚਾਰ ਦੱਸਿਓ, ਕਿਹਦੇ ਕਿਹਦੇ ਲੱਗਾ ਹੋਇਆ ਤੇ ਜੇ ਕਿਵੇਂ ਦਾ ਤੁਹਾਨੂੰ ਜੁਗਾੜ ਲੱਗਿਆ, ਠੀਕ ਹੈ। ਤੇ ਨਾਲੇ ਮੇਰੇ ਭਰਾ ਵੀਡੀਓ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।